ਮੁੱਖ ਮੰਤਰੀ ਭਗਵੰਤ ਮਾਨ ਨੇ lok sabha ਚੋਣਾਂ ਦੇ ਪ੍ਰਚਾਰ ਦੌਰਾਨ ਇੱਕ ਨਵੀਂ ਗੱਲ ਕਰਨੀ ਸ਼ੁਰੂ ਕੀਤੀ ਹੈ। ਲਗਭਗ ਹਰੇਕ ਥਾਂ ਉਹ ਆਪਣੇ ਭਾਸ਼ਣ ਵਿੱਚ chandigarh ਨੇੜਲੇ ਆਲੀਸ਼ਾਨ ਹੋਟਲ ਸੁਖਵਿਲਾਸ ਦਾ ਵਿਸ਼ੇਸ਼ ਜ਼ਿਕਰ ਕਰਦੇ ਨੇ। ਮੁੱਖ ਮੰਤਰੀ ਇਸ ਹੋਟਲ ਵਿੱਚ ਸਰਕਾਰ ਦਾ ਕਬਜ਼ਾ ਕਰਕੇ ਇੱਥੇ ਸਰਕਾਰੀ ਸਕੂਲ ਖੋਲ੍ਹਣ ਦਾ ਦਾਅਵਾ ਠੋਕ ਰਹੇ ਨੇ। ਉਹਨਾਂ ਦੇ ਇਸ ਦਾਅਵੇ ਵਿੱਚ ਕਿੰਨੀ ਸੱਚਾਈ ਹੈ? ਕੀ ਉਹ ਇਸ ਪ੍ਰਾਈਵੇਟ ਮਾਲਕੀ ਵਾਲੇ ਹੋਟਲ ਨੂੰ ਇਸ ਤਰ੍ਹਾਂ ਕਬਜ਼ੇ ਵਿੱਚ ਲੈ ਸਕਦੇ ਨੇ? ਮੁੱਖ ਮੰਤਰੀ ਭਗਵੰਤ ਮਾਨ ਨੇ ਅਜਿਹਾ ਦਾਅਵਾ ਕੋਈ ਪਹਿਲੀ ਵਾਰ ਨਹੀਂ ਕੀਤਾ। ਉਹ ਪਹਿਲਾਂ ਵੀ ਕਈ ਮਾਮਲਿਆਂ ਦੀ ਜਾਂਚ ਕਰਕੇ ਵਿਰੋਧੀ ਆਗੂਆਂ ਖਿਲਾਫ ਕਾਰਵਾਈ ਅਤੇ ਅੰਦਰ ਦੇਣ ਦੀਆਂ ਗੱਲਾਂ ਕਰਦੇ ਰਹੇ ਨੇ। ਵਿਧਾਨ ਸਭਾ ਦੇ ਅੰਦਰ ਅਤੇ ਬਾਹਰ ਬੱਸਾਂ ਦੀਆਂ ਬਾਡੀਆਂ ਅਤੇ ਸੋਨੇ ਦੇ ਬਿਸਕੁਟਾਂ ਦੀ ਉਹਨਾਂ ਬਹੁਤ ਵਾਰ ਗੱਲ ਕੀਤੀ ਹੈ। ਮੁੱਖ ਮੰਤਰੀ ਦੀ ਕੁਰਸੀ ਉੱਤੇ ਬੈਠਣ ਤੋਂ ਪਹਿਲਾਂ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਅਤੇ ਚਿੱਟੇ ਸਮੇਤ ਹੋਰ ਨਸ਼ਿਆਂ ਦੇ ਖਾਤਮੇ ਤੋਂ ਇਲਾਵਾ ਬਾਦਲਾਂ ਦੀਆਂ ਬੱਸਾਂ, Indo Canadian bus service, cable mafia, ਬਾਦਲਾਂ ਦੀ ਮਾਲਕੀ ਵਾਲੇ ਪੀਟੀਸੀ ਚੈਨਲ ਸਮੇਤ ਕਈ ਅਜਿਹੇ ਮੁੱਦੇ ਜ਼ੋਰ-ਸ਼ੋਰ ਨਾਲ ਚੁੱਕਦੇ ਰਹੇ ਨੇ। ਇਸ ਸਭ ਦੀ ਚਰਚਾ ਕਰਨ ਤੋਂ ਪਹਿਲਾਂ sukhvilas ਹੋਟਲ ਵਿੱਚ ਸਰਕਾਰੀ ਸਕੂਲ ਬਣਨ ਦੇ ਮੁੱਖ ਮੰਤਰੀ ਦੇ ਦਾਅਵੇ ਨਾਲ ਆਮ ਲੋਕਾਂ ਦੀ ਮਾਨਸਿਕਤਾ ਨੂੰ ਸਮਝਣ ਦਾ ਯਤਨ ਕਰਦੇ ਹਾਂ। ਸੂਬੇ ਦੀ ਸਰਕਾਰ ਦੇ ਸਿਖਰਲੇ ਅਹੁਦੇ ਉੱਤੇ ਬੈਠੇ ਮੁੱਖ ਮੰਤਰੀ ਦੀ ਗੱਲ ਨੂੰ ਆਮ ਲੋਕ ਸੱਚ ਮੰਨ ਲੈਂਦੇ ਨੇ। ਇਸੇ ਲਈ ਪਿੰਡਾਂ ਦੀਆਂ ਸੱਥਾਂ ਅਤੇ ਇਕੱਠਾਂ ਵਿੱਚ ਭੋਲੇ ਭਾਲੇ punjabi ਤਾਂ ਹੁਣ sukhvilas ਹੋਟਲ ਵਿੱਚ ਖੁੱਲ੍ਹਣ ਵਾਲੇ punjab ਦੇ ਪਹਿਲੇ ਸੈਵਨ ਸਟਾਰ ਸਰਕਾਰੀ ਸਕੂਲ ਵਿੱਚ ਬੱਚੇ ਪੜ੍ਹਾਉਣ ਦੇ ਸੁਪਨੇ ਦੇਖਣ ਲੱਗੇ ਨੇ। chandigarh ਨੇੜਲੇ ਪਿੰਡਾਂ ਦੇ ਲੋਕਾਂ ਵਿੱਚ ਜ਼ਿਆਦਾ ਹੀ ਉਤਸ਼ਾਹ ਪੈਦਾ ਹੋ ਗਿਆ ਹੈ। ਉਹ ਸੋਚਦੇ ਹੋਣਗੇ ਕਿ ਉਹਨਾਂ ਦੇ ਪਿੰਡਾਂ ਦੀ ਜ਼ਮੀਨ ਲੈ ਕੇ ਬਣਾਏ chandigarh ਵਿੱਚ ਹੁਣ ਉਹਨਾਂ ਨੂੰ ਕੋਈ ਨਹੀਂ ਪੁੱਛਦਾ, ਘੱਟੋ ਘੱਟ ਇਸ ਸਕੂਲ ਵਿੱਚ ਬੱਚੇ ਤਾਂ ਉਹ ਲਾਜ਼ਮੀ ਪੜ੍ਹਾ ਸਕਣਗੇ। ਮੁੱਖ ਮੰਤਰੀ ਦੇ ਅਹੁਦੇ ਦੀ ਇੱਕ ਆਪਣੀ ਮਰਿਆਦਾ ਹੁੰਦੀ ਹੈ, ਜਿਵੇਂ ਪ੍ਰਧਾਨ ਮੰਤਰੀ ਦੇ ਅਹੁਦੇ ਦੀ। ਪਰ ਨਾ ਤਾਂ ਅਜਿਹੀਆਂ ਗੱਲਾਂ ਕਰਨ ਤੋਂ ਪ੍ਰਧਾਨ ਮੰਤਰੀ ਨਰਿੰਦਰ modi ਪਿੱਛੇ ਹਟਦੇ ਨੇ ਅਤੇ ਨਾ ਹੀ ਉਹਨਾਂ ਦੀ ਤਰਜ਼ ਉੱਤੇ ਤੁਰ ਪਏ ਮੁੱਖ ਮੰਤਰੀ ਭਗਵੰਤ ਮਾਨ। ਹੁਣ ਅਸਲ ਮੁੱਦੇ ਵੱਲ ਆਉਂਦੇ ਹਾਂ। ਪਹਿਲਾ ਸਵਾਲ ਤਾਂ ਇਹੋ ਹੈ ਕਿ ਕੀ ਮੁੱਖ ਮੰਤਰੀ ਜਾਂ punjab ਸਰਕਾਰ sukhvilas ਹੋਟਲ ਨੂੰ ਕਬਜ਼ੇ ਵਿੱਚ ਲੈ ਸਕਦੀ ਹੈ? ਇਸ ਵਿੱਚ ਸਰਕਾਰੀ ਸਕੂਲ ਖੋਲ੍ਹਣਾ ਤਾਂ ਬਾਅਦ ਦੀ ਗੱਲ ਹੈ। ਇਸ ਹੋਟਲ ਨਾਲ ਸਿਰਫ badal ਪਰਿਵਾਰ ਦਾ ਸੰਬੰਧ ਨਹੀਂ, ਸਗੋਂ ਪੁਰਾਣਾ ਹੋਟਲ ਕਾਰੋਬਾਰੀ ਓਬਰਾਏ ਨਾਂ ਵੀ ਇਸ ਨਾਲ ਜੁੜਿਆ ਹੋਇਆ ਹੈ। ਇੱਕ ਮਿੰਟ ਲਈ ਮੰਨ ਵੀ ਲਓ ਕਿ ਅਕਾਲੀ ਸਰਕਾਰ ਸਮੇਂ sukhbir Singh badal ਨੇ ਰਿਸ਼ਵਤਖੋਰੀ ਅਤੇ ਗਲਤ ਹੱਥਕੰਡੇ ਅਪਣਾ ਕੇ ਕਰੋੜਾਂ ਰੁਪਏ ਕਮਾਏ। ਇਹ ਕਮਾਈ ਉਹਨਾਂ ਇਸ ਹੋਟਲ ਵਿੱਚ ਲਾਈ ਹੈ, ਪਰ ਮੁੱਖ ਮੰਤਰੀ ਇਸ ਨੂੰ ਸਾਬਤ ਕਿਵੇਂ ਕਰਨਗੇ? badal ਪਰਿਵਾਰ ਦੇ ਕਰੋੜਾਂ ਦੀ ਆਮਦਨ ਵਾਲੇ ਹੋਰ ਵੀ ਅਨੇਕਾਂ ਕਾਰੋਬਾਰ ਨੇ। ਉਹਨਾਂ ਨੇ ਹੋਟਲ ਵਿੱਚ ਜੋ ਵੀ ਇਨਵੈਸਟਮੈਂਟ ਕੀਤੀ ਹੋਵੇਗੀ, ਸਭ ਕੁਝ ਇੱਕ ਨੰਬਰ ਵਿੱਚ ਦਿਖਾਉਣ ਦੀ ਕੋਈ ਕਸਰ ਬਾਕੀ ਨਹੀਂ ਰੱਖੀ ਹੋਏਗੀ। ਦੂਜੀ ਗੱਲ, ਜੇਕਰ ਨਿਯਮ ਅਤੇ ਹੋਰ ਕਿਸੇ ਕਾਨੂੰਨ ਦੀ ਉਲੰਘਣਾ ਹੋਈ ਹੈ ਤਾਂ ਭਗਵੰਤ ਮਾਨ ਨੂੰ ਦੋ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਮੁੱਖ ਮੰਤਰੀ ਬਣਿਆ ਹੋਇਆ, ਉਹਨਾਂ ਨੂੰ ਹੁਣ ਤੱਕ ਕਾਰਵਾਈ ਅਮਲ ਵਿੱਚ ਲਿਆਉਣੀ ਚਾਹੀਦੀ ਸੀ। ਉਹ ਆਪਣੇ ਭਾਸ਼ਣ ਵਿੱਚ ਇਸ ਸੰਬੰਧੀ ਕਾਗਜ਼ ਲੱਭ ਜਾਣ ਦੀ ਗੱਲ ਕਰਦੇ ਨੇ। ਨਾਲ ਹੀ ਇਸ ਹੋਟਲ ਨੂੰ ਬਿਜਲੀ, ਲਗਜ਼ਰੀ ਟੈਕਸ, ਜੀਐਸਟੀ ਆਦਿ ਮਾਫ ਹੋਣ ਬਾਰੇ ਵੀ ਦੱਸਦੇ ਨੇ। ਲਗਜ਼ਰੀ ਟੈਕਸ ਵਿੱਚ ਛੋਟ ਸੰਭਵ ਹੋ ਸਕਦੀ ਹੈ, ਜਿਵੇਂ ਬਾਦਲਾਂ ਨੇ ਆਪਣੀਆਂ ਪ੍ਰਾਈਵੇਟ ਬੱਸਾਂ ਦੇ ਮਾਮਲੇ ਵਿੱਚ ਕੀਤਾ ਹੋਇਆ ਸੀ। ਪਰ ਪੰਦਰਾਂ ਸਾਲ ਲਈ ਹੋਟਲ ਨੂੰ ਬਿਜਲੀ ਮਾਫ ਜੇਕਰ ਹੈ ਤਾਂ ਸਰਕਾਰ ਨੂੰ ਹੁਣ ਕੁਝ ਕਰਕੇ ਦਿਖਾਉਣਾ ਚਾਹੀਦਾ ਹੈ। ਉਡੀਕ ਕਿਸ ਗੱਲ ਦੀ ਹੋ ਰਹੀ ਹੈ ਅਤੇ ਮੁੱਖ ਮੰਤਰੀ ਦੇ ਹੱਥ ਕਿਸ ਨੇ ਬੰਨੇ ਹੋਏ ਨੇ? ਜੀਐਸਟੀ ਕੇਂਦਰ ਵੱਲੋਂ ਲਾਗੂ ਹੈ, ਜੋ ਬਿੱਲ ਕੱਟਣ ਉੱਤੇ ਅਦਾ ਹੁੰਦੀ ਹੈ। ਇਸ ਵਿੱਚ ਮਾਫੀ ਵਾਲੀ ਗੱਲ ਹਜ਼ਮ ਨਹੀਂ ਹੁੰਦੀ। ਇਸ ਬਾਰੇ ਹੋਰ ਗੱਲ ਕਰਨ ਤੋਂ ਪਹਿਲਾਂ ਸੁਣੋ ਮੁੱਖ ਮੰਤਰੀ ਭਗਵੰਤ ਮਾਨ ਕੀ ਕਹਿੰਦੇ ਨੇ।
ਪਹਾੜਾਂ ਦੇ ਵਿੱਚ ਇਹਨਾਂ ਨੇ ਬਹੁਤ ਪੈਸੇ ਖਰਚੇ ਹੈ। ਤੁਹਾਡਾ ਪੈਸਾ ਲੁੱਟ ਕੇ ਪਹਾੜਾਂ 'ਚ ਇਹਨਾਂ ਨੇ ਸੱਤ ਸਟਾਰ ਹੋਟਲ ਬਣਾਏ ਹੈ, ਆਪਦੇ ਮਹਿਲ ਬਣਾਏ ਹੈ। ਉਹਨਾਂ ਦੇ ਕਾਗਜ਼ ਮੈਨੂੰ ਲੱਭ ਗਏ। ਪਹਿਲਾਂ ਅਫਸਰ ਥੋੜਾ ਜਿਹਾ ਝਿਜਕਦੇ ਸੀ ਵੀ ਕਿਤੇ ਸਾਡੇ ਤੇ ਨਾ ਕੁਛ ਆ ਜੇ। ਮੈਂ ਅਫਸਰ ਨੂੰ ਕਹਿਤਾ, ਤੁਹਾਡਾ ਕੋਈ ਕਸੂਰ ਨਹੀਂ, ਤੁਹਾਡੇ ਤੇ ਤਾਂ ਉਦੋਂ ਪ੍ਰੈਸ਼ਰ ਪਾਤਾ, ਤੁਹਾਨੂੰ ਤਾਂ ਕੰਮ ਕਰਨਾ ਪੈਣਾ ਸੀ, ਮੈਨੂੰ ਕਾਗਜ਼ ਦਿਓ ਕੱਢ ਕੇ। ਕਾਗਜ਼ ਮਿਲ ਗਏ ਵੀਰੋ। ਉਹ sukhvilas ਉਹ ਜਿਹੜਾ ਉਹਦਾ ਸਾਰਾ ਕੁਝ, ਬਿਜਲੀ ਵੀ ਮਾਫ ਹੈ ਪੰਦਰਾਂ ਸਾਲ ਵਾਸਤੇ, ਲਗਜ਼ਰੀ ਟੈਕਸ, ਜੀਐਸਟੀ ਸਭ ਮਾਫ। ਸਾਨੂੰ ਮਾਫ ਨਹੀਂ ਹੈਗਾ। ਆਹ ਦੁਕਾਨਦਾਰ ਜਿਹੜਾ ਖੜਾ ਇਹ ਜੀਐਸਟੀ ਦਿੰਦਾ, ਪਰ sukhbir badal ਜੀਐਸਟੀ ਨਹੀਂ ਦਿੰਦਾ। sukhbir badal ਦੀ ਜੀਐਸਟੀ ਮਾਫ ਹੈ। ਆਹ ਦੁਕਾਨਦਾਰ ਬਿਜਲੀ ਦਾ ਬਿੱਲ ਦਿੰਦਾ, ਦੁਕਾਨ ਦਾ ਕਮਰਸ਼ੀਅਲ ਮੀਟਰ ਹੋਣਾ ਤੇ ਉਹ ਨਹੀਂ ਦਿੰਦਾ sukhbir badal. ਸੋ ਉਹ ਤੇ ਕਰਕੇ ਕਬਜ਼ਾ, ਉਹ ਜਿਹੜਾ sukhvilas ਹੈ ਉਹਦੇ ਵਿੱਚ ਕੀ ਹੈ, ਹਰੇਕ ਹਰੇਕ ਕਮਰੇ ਦੇ ਪਿੱਛੇ ਆਪਦਾ ਪੂਲ ਹੈ, ਸਵਿਮਿੰਗ ਪੂਲ, ਹਰੇਕ ਕਮਰੇ ਦਾ ਆਪਣਾ ਅਲੱਗ ਪੂਲ ਹੈ। ਵੀਰੋ, ਉਸ ਹੋਟਲ ਨੂੰ ਕਬਜ਼ੇ 'ਚ ਲੈ ਕੇ ਉਹ ਸਰਕਾਰ ਦਾ ਮਿਸਯੂਜ਼ ਕੀਤਾ ਉਦੋਂ ਇਹਨਾਂ ਨੇ। ਸੋ ਉਹ ਹੋਟਲ ਨੂੰ ਕਬਜ਼ੇ 'ਚ ਲੈ ਕੇ ਉੱਥੇ ਸਕੂਲ ਬਣਾਵਾਂਗੇ। ਉਹ ਸਕੂਲ ਦਾ ਵੀ ਨਵਾਂ ਨਾਰਾ ਬਣਾ ਲਿਆ ਕਿ ਦੁਨੀਆ ਦਾ ਪਹਿਲਾ ਸਕੂਲ ਜਿਹਦੇ ਹਰ ਕਮਰੇ ਪਿੱਛੇ ਪੂਲ। ਸਹੀ ਹੈ ਨਾ?
ਮੁੱਖ ਮੰਤਰੀ ਨੂੰ ਇੱਕ ਸਵਾਲ ਹੈ ਕਿ ਦੋ ਸਾਲ ਤੋਂ ਵੱਧ ਸਮੇਂ ਅੰਦਰ ਉਹਨਾਂ ਦੀ ਸਰਕਾਰ ਨੇ ਬੇਅਦਬੀ ਅਤੇ ਨਸ਼ਿਆਂ ਦੇ ਮਾਮਲੇ ਵਿੱਚ ਕੀ ਖਾਸ ਕੀਤਾ? ਚੈਨਲ ਅਤੇ ਕੇਬਲ ਬਾਰੇ ਕਿਹੜੀ ਨੀਤੀ ਲਿਆ ਕੇ ਕੀ ਤਬਦੀਲੀ ਕੀਤੀ ਗਈ? ਪੰਜਾਬ ਦੀਆਂ ਹੱਕੀ ਮੰਗਾਂ ਸਮੇਤ ਹੋਰ ਕਈ ਮਸਲੇ ਨੇ। ਜੇਕਰ ਇਹਨਾਂ ਨੂੰ ਛੱਡ ਵੀ ਦਈਏ ਤਾਂ ਰੋਡਵੇਜ਼ ਦੀਆਂ ਬੱਸਾਂ ਨੂੰ ਬਾਡੀਆਂ ਸਮੇਤ ਜਿਹੜੀਆਂ ਹੋਰ ਫਾਈਲਾਂ ਮੁੱਖ ਮੰਤਰੀ ਦੇ ਹੱਥ ਲੱਗੀਆਂ ਸਨ, ਉਹਨਾਂ ਦਾ ਕੀ ਬਣਿਆ?
ਚੁੱਪ ਕਰ, ਚੁੱਪ ਕਰ, ਚੁੱਪ ਕਰ ਜਾ।
ਸਪੀਕਰ ਸਾਹਿਬ,
ਪਰਸੋਂ ਚੌਥੇ ਨੂੰ ਪਰਸੋਂ ਚੌਥੇ ਨੂੰ ਵੀ ਚੁੱਪ ਹੀ ਕਰੇਗਾ ਨਾ, ਹੁਣ ਚੁੱਪ ਕਰ ਜਾ।
ਮੰਤਰੀ ਸਾਹਿਬ, ਸੀਐਮ ਸਾਹਿਬ, ਚੇਅਰ ਨੂੰ ਐਡਰੈਸ ਕਰੋ।
ਸਾਰਿਆਂ ਦੀਆਂ ਮੇਰੇ ਕੋਲੇ ਫਾਈਲਾਂ ਪਈਆਂ ਸਾਰਿਆਂ ਦੀ।
ਚੇਅਰ ਨੂੰ ਐਡਰੈਸ ਕਰੋ।
ਸਰ, ਕੱਲ ਨੂੰ ਬਜਟ ਪੇਸ਼ ਕਰਨਗੇ। ਬਜਟ ਦੇ ਵਿੱਚ ਇੱਕ ਪ੍ਰੋਵੀਜ਼ਨ ਰੱਖੀ ਹੈ, punjab ਦੇ ਵਿੱਚ ਬੱਸਾਂ ਦੀਆਂ ਬਾਡੀਆਂ ਲੱਗਦੀਆਂ ਸਰ। ਹਰਗੋਬਿੰਦ ਭਦੌੜ ਵਾਲਾ ਮਸ਼ਹੂਰ ਹੈ, ਸਤਲੁਜ ਜਲੰਧਰ ਵਾਲਾ ਮਸ਼ਹੂਰ ਹੈ, ਪਰ ਸਾਰੇ ਇੰਡੀਆ ਚੋਂ ਬੱਸਾਂ ਟਰੱਕਾਂ ਦੀਆਂ ਬਾਡੀਆਂ ਲਵਾਉਣ ਲੋਕ punjab ਚ ਆਉਂਦੇ ਆ, ਪਰ ਪਤਾ ਨਹੀਂ ਕੀ ਕਾਰਨ ਹੋ ਗਿਆ, ਪਿਛਲੇ ਸਰਕਾਰ ਦੌਰਾਨ ਬੱਸਾਂ ਦੀਆਂ ਬਾਡੀਆਂ ਲਵਾਉਣ ਵਾਸਤੇ ਸਾਨੂੰ ਰਾਜਸਥਾਨ ਜਾਣਾ ਪੈ ਗਿਆ। ਸਾਰੇ ਚੈੱਕ ਕਰਾਂਗੇ, ਰਾਜਸਥਾਨ ਵਾਲੇ ਸਸਤੀਆਂ ਲਾ ਰਹੇ ਨੇ, ਇਹ ਚੈੱਕ ਕੀਤਾ ਜਾਊਗਾ। ਇਹ ਆਪਣਾ ਆਪਣਾ ਤਾਂ ਬਿਜ਼ਨਸ ਆਪਣਾ ਬਿਜ਼ਨਸ ਬਾਹਰ ਜਾ ਰਿਹਾ, ਜੇ ਉਹ ਸਸਤੀਆਂ ਲਾ ਰਹੇ ਨੇ ਤਾਂ ਆਪਾਂ ਵੀ ਉਨੀ ਮੈਚ ਕਰ ਦਾਂਗੇ ਰਾਜਸਥਾਨ ਨਾਲ। ਇਹ ਬਜਟ ਦੇ ਵਿੱਚ ਪੇਸ਼ ਕਰਾਂਗੇ। ਵਾੜਿੰਗ ਸਾਹਿਬ, raja warring ਸਾਹਿਬ, ਆ ਸੁਣ ਲਿਓ, ਬੱਸਾਂ ਦੀਆਂ ਬਾਡੀਆਂ ਇੱਥੇ ਕਿਉਂ ਨਹੀਂ ਲੱਗਦੀਆਂ, ਇਹਦੇ ਬਾਰੇ ਅਸੀਂ ਜਾਂਚ ਕਰਾਂਗੇ। ਤੇ ਇਹਨਾਂ ਨੂੰ ਹਰੀਸ਼ ਚੌਧਰੀ ਦੇ ਕਹਿਣ ਤੇ ਉੱਥੇ ਬੱਸਾਂ ਦੀਆਂ ਬਾਡੀਆਂ ਕਿਉਂ ਲਵਾਉਣੀਆਂ ਪਈਆਂ, ਇਹਦੇ ਬਾਰੇ ਵੀ ਸਾਰਾ ਕੁਝ ਜਾਂਚ ਕੀਤੀ ਜਾਊ, ਕਿੰਨਾ ਘਾਟਾ ਪਿਆ ਆਪਾਂ ਨੂੰ।
ਵਿਧਾਨ ਸਭਾ ਦੇ ਅੰਦਰ ਅਤੇ ਬਾਹਰ ਮੁੱਖ ਮੰਤਰੀ ਇਸ ਤਰ੍ਹਾਂ ਦੇ ਮੁੱਦੇ ਚੁੱਕਦੇ ਰਹੇ ਨੇ। ਵਿਰੋਧੀ ਧਿਰ ਦੇ ਨੇਤਾ partap ਸਿੰਘ bajwa ਨਾਲ ਉਹ ਸੋਨੇ ਦੇ ਬਿਸਕੁਟਾਂ ਵਾਲੇ ਕਹਿ ਕੇ ਖੈਬੜਦੇ ਰਹੇ ਨੇ। punjab congress ਪ੍ਰਧਾਨ amrinder ਸਿੰਘ raja warring ਨੂੰ ਉਹ ਵਿਧਾਨ ਸਭਾ ਦੇ ਅੰਦਰ ਹੀ ਨਹੀਂ, ਸਗੋਂ ਬਾਹਰ ਚੋਣ ਰੈਲੀਆਂ ਵਿੱਚ ਵੀ ਕੁਝ ਇਸ ਤਰ੍ਹਾਂ ਘੇਰਦੇ ਰਹੇ ਨੇ।
ਤੇ raja warring ਕਹਿੰਦਾ ਰਾਜਸਥਾਨ ਦੇ ਕਿਉਂ ਰੱਖੇ ਚਾਰ, ਉਹ ਵੀ punjabi ਨਹੀਂ। ਮੈਂ ਕਿਹਾ ਤੂੰ ਤਾਂ ਰਾਜਸਥਾਨ ਬਾਰੇ ਨਾ ਹੀ ਗੱਲ ਕਰ। punjab ਦੀਆਂ ਬੱਸਾਂ ਤੇ ਰਾਜਸਥਾਨ ਦੀਆਂ ਬਾਡੀਆਂ ਲੱਗੀਆਂ, ਆਉਣ ਵਾਲੇ ਦਿਨਾਂ 'ਚ ਪਤਾ ਲੱਗੂਗਾ। punjab 'ਚ ਬਾਡੀਆਂ, ਪੂਰੀ ਦੁਨੀਆ ਬੱਸਾਂ ਦੀਆਂ ਬਾਡੀਆਂ ਲਵਾਉਣ ਵਾਸਤੇ ਸਾਡੇ ਕੋਲੇ ਆਉਂਦੀ ਹੈ, ਇਹ ਬਾਡੀਆਂ ਲਵਾਉਣ ਰਾਜਸਥਾਨ ਗਏ। ਬਾਈ ਗੋਡ, ਮੈਂ ਤਾਂ ਜਦੋਂ ਫਾਈਲਾਂ ਦੇਖਦਾ ਨਾ, ਕਈ ਵਾਰੀ ਡੀਜੀਪੀ ਸਾਹਿਬ ਵੀ ਨਾਲ ਬੈਠੇ ਹੁੰਦੇ ਆ ਫਾਈਲਾਂ 'ਚ, ਮਤਲਬ ਰਿਸ਼ਵਤ ਕਰਨ ਦੇ ਵੀ ਤਰੀਕਿਆਂ ਦੀ ਸ਼ਾਬਾਸ਼ ਦੇਣੀ ਬਣਦੀ ਹੈ ਕਈ ਵਾਰੀ ਤਾਂ, ਵੀ ਕਿਆ ਤਰੀਕਾ ਭਾਲਿਆ ਯਾਰ ਪੈਸੇ ਲੁੱਟਣ ਦਾ। ਕੋਈ ਨਹੀਂ ਬਖਸ਼ਿਆ ਜਾਊਗਾ ਜੀ, ਕੋਈ ਨਹੀਂ ਬਖਸ਼ਿਆ ਜਾਊਗਾ।
ਲੋਕ ਹੁਣ ਭਾਸ਼ਣਾਂ ਦੀ ਥਾਂ ਕਾਰਵਾਈ ਅਤੇ ਕਾਰਵਾਈ ਦਾ ਨਤੀਜਾ ਭਾਲਦੇ ਨੇ। aam aadmi party ਦੀ ਭਾਰੀ ਬਹੁਮਤ ਨਾਲ ਬਣੀ ਸਰਕਾਰ ਨੂੰ ਦੋ ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ ਹੈ। ਇਸ ਦੇ ਬਾਨਵੇਂ ਵਿਧਾਇਕ ਨੇ, ਪਰ ਹੁਣ ਮੁੱਖ ਮੰਤਰੀ ਆਲੋਚਨਾ ਕਰਨ ਅਤੇ ਭੰਡਣ ਵਾਲਿਆਂ ਦੇ ਮੂੰਹ ਬੰਦ ਕਰਨ ਲਈ ਲੋਕਾਂ ਤੋਂ ਕੀ ਮੰਗ ਰਹੇ ਨੇ? ਉਹ ਕਹਿੰਦੇ ਨੇ ਕਿ ਤੇਰਾਂ ਜ਼ੀਰੋ ਕਰ ਦਿਓ ਅਤੇ ਫਿਰ ਦੇਖਿਓ ਕਿਵੇਂ punjab ਵਿੱਚ ਸਰਕਾਰ ਕੰਮ ਕਰਦੀ ਹੈ, ਫਿਰ punjab ਨੂੰ ਸੋਨੇ ਦੀ ਚਿੜੀ ਬਣਾ ਦਿਆਂਗੇ। ਪਰ ਹੁਣ ਸੂਬੇ ਦੀ ਤਰੱਕੀ ਲਈ ਇੰਨੇ ਵੱਡੇ ਫਤਵੇ ਦੇ ਬਾਵਜੂਦ ਉਹਨਾਂ ਨੂੰ ਕੰਮ ਕਰਨ ਤੋਂ ਕੌਣ ਰੋਕ ਰਿਹਾ ਹੈ? punjab ਸਰਕਾਰ ਦੇ ਕੰਮ ਕਰਨ ਦਾ ਮੈਂਬਰ parliament ਚੁਣੇ ਜਾਣ ਨਾਲ ਕੀ ਸੰਬੰਧ ਹੈ?
ਇੱਕ ਤਰੀਕ ਨੂੰ ਝਾੜੂ ਵਾਲਾ ਬਟਨ ਦੱਬ ਦਿਓ, ਚਾਰ ਤਰੀਕ ਨੂੰ ਇਹੋ ਜਿਹੇ ਵੇਲੇ ਤੱਕ ਤਾਂ ਤੇਰਾਂ ਜ਼ੀਰੋ ਦਾ ਰਿਜ਼ਲਟ ਆ ਗਿਆ ਹੋਊਗਾ। ਉਹ ਤੋਂ ਬਾਅਦ ਸਾਰਿਆਂ ਦੇ ਇਹਨਾਂ ਦੇ ਜਿਹੜੇ ਮੈਨੂੰ ਟੋਕਦੇ ਰਹਿੰਦੇ ਨੇ, ਮੈਨੂੰ ਰੋਕਦੇ ਰਹਿੰਦੇ ਨੇ, ਮੈਨੂੰ ਭੰਡਦੇ ਰਹਿੰਦੇ ਨੇ, ਉਹਨਾਂ ਦੇ ਸਾਰਿਆਂ ਦੇ ਮੂੰਹ ਹੋ ਜਾਣਗੇ ਬੰਦ। ਫੇਰ ਆਪਾਂ ਤੁਹਾਡੇ ਨਾਲ ਬਹਿ ਕੇ ਇਸ ਤਰ੍ਹਾਂ ਦੀ ਸਰਕਾਰ ਚਲਾਵਾਂਗੇ, ਸੋਨੇ ਦੀ ਚਿੜੀ punjab ਬਣਾ ਕੇ ਦਿਖਾਊਂਗਾ ਤੁਹਾਨੂੰ ਮੈਂ।
ਮੁੱਖ ਮੰਤਰੀ ਨੂੰ ਸਮਝਣਾ ਹੋਏਗਾ ਕਿ ਲੋਕ ਕੀ ਚਾਹੁੰਦੇ ਨੇ, ਲੋਕਾਂ ਦੀ ਨਬਜ਼ ਨੂੰ ਪਛਾਣਨਾ ਹੋਏਗਾ। ਸਰਕਾਰ ਦਾ ਲਗਭਗ ਅੱਧਾ ਸਮਾਂ ਲੰਘ ਗਿਆ ਹੈ ਅਤੇ ਹੁਣ ਸਿਰਫ ਗੱਲਾਂ ਨਾਲ ਨਹੀਂ ਸਰਨਾ।
ਅਖੀਰ ਵਿੱਚ ਮੁੱਖ ਮੰਤਰੀ ਦੇ ਭਾਸ਼ਣ ਦਾ ਇੱਕ ਅੰਸ਼ ਦੇਖੋ, ਉਹ ਕਿਵੇਂ ਪ੍ਰਧਾਨ ਮੰਤਰੀ ਨਰਿੰਦਰ modi ਨੂੰ ਘੇਰਨ ਦਾ ਯਤਨ ਕਰਦੇ ਨੇ, ਕਿਵੇਂ punjab ਵਿਚਲੇ ਆਪਣੇ ਵਿਰੋਧੀਆਂ ਨੂੰ ਨਿਸ਼ਾਨਾ ਸੇਧਦੇ ਹੋਏ ਵੱਡੀ ਜਿੱਤ ਦਾ ਦਾਅਵਾ ਠੋਕਦੇ ਨੇ।
ਪਹਿਲੇ ਤਿੰਨ ਰਾਉਂਡ ਹੋ ਗਏ, ਉਹ ਚ modi ਨੂੰ ਪਤਾ ਲੱਗ ਗਿਆ ਵੀ ਹੋ ਗਿਆ ਕੰਮ, ਹੁਣ ਚਾਰ ਸੌ ਪਾਰ ਨਹੀਂ, ਹੁਣ ਤਾਂ ਬੇੜਾ ਪਾਰ ਹੋ ਜੇ ਉਹੀ ਬਹੁਤ ਹੈ। ਹਾਂ, ਸੋ ਇਸ ਕਰਕੇ ਭਾਸ਼ਣ ਦੀ ਟੋਨ ਬਦਲ ਗਈ। ਉਹ ਮੈਂ ਦੋ ਸਾਲਾਂ ਦੇ ਸਕੂਲ ਗਿਣਾਈ ਜਾਂਦਾ, ਮੈਂ ਮਹੱਲਾ ਕਲੀਨਿਕ ਗਿਣਾਈ ਜਾਂਦਾ, ਮੈਂ ਬਿਜਲੀ ਗਿਣਾਈ ਜਾਂਦਾ, ਮੈਂ ਨੌਕਰੀਆਂ ਗਿਣਾਈ ਜਾਂਦਾ ਦੋ ਸਾਲਾਂ ਦੇ। ਉਹ ਦਸ ਸਾਲ ਦੇ ਵਿੱਚ ਕੱਲੇ ਮੰਗਲ ਸੂਤਰ ਨਾਲ ਡਰਾਈ ਜਾਂਦਾ। ਯਾਰ ਹੱਦ ਹੈ,
ਹੱਦ ਹੈ ਯਾਰ, ਕਦੇ ਕੋਈ ਕੰਮ ਕਰ ਗਿਣਾ ਦੇ ਕੋਈ ਨਾ, ਕੰਮ ਕੀਤਾ ਹੀ ਨਹੀਂ।
ਕੰਮ ਕੀਤਾ ਹੀ ਨਹੀਂ, ਕੋਈ ਕੰਮ ਕੀਤਾ ਹੀ ਨਹੀਂ। ਪਹਿਲੀ ਵਾਰ ਹੋਇਆ ਕਿ ਲੋਕ, ਖਾਸ ਤੌਰ ਤੇ ਨੌਜਵਾਨ, ਆਪਣੇ ਮੁੱਖ ਮੰਤਰੀ ਨੂੰ ਬਾਈ ਜੀ ਕਹਿ ਕੇ ਬੁਲਾਉਂਦੇ ਆ। ਪਹਿਲਾਂ ਤਾਂ ਰਾਜੇ, ਰਜਵਾੜੇ, ਕਾਕਾ ਜੀ, ਛੋਟੇ ਕਾਕਾ ਜੀ, ਵੱਡੇ ਕਾਕਾ ਜੀ, ਬੀਬਾ ਜੀ,
ਪਤਾ ਨਹੀਂ ਕੀ ਕੀ।
ਤੇਰਾਂ ਜ਼ੀਰੋ। ਇਸ ਵਾਰ punjab ਬਣੇਗਾ ਹੀਰੋ, punjab ਬਣੇਗਾ ਹੀਰੋ। ਵਾਹ ਜੀ ਵਾਹ। ਅੱਜ ਅੱਜ ਵਿਰੋਧੀ ਪਾਰਟੀ ਵਾਲਿਆਂ ਨੂੰ ਡਾਕਟਰ ਦੇ ਜਾਣਾ ਪਊ, ਅੱਜ ਵਿਰੋਧੀ ਪਾਰਟੀ ਵਾਲਿਆਂ ਨੂੰ ਡਾਕਟਰ ਦੇ ਜਾਣਾ ਪਊ ਵੀ ਦਿਲ ਖੜਾਉਣ ਦੀਆਂ ਦਵਾਈਆਂ ਦਿਓ ਜੀ।